ਅਜੇ ਸੌਦਾ ਕੋਈ ਨਹੀਂ, ਮੈਂ ਪਾਸ ਕਰਕੇ ਵੇਖ। ਉਹ ਛੱਡ ਦੇ, ਉਹ ਛੱਡ ਦੇ ਬੱਚੇ। ਯਾਰ, ਬੱਚਾ ਛੱਡ ਦੇ, ਤੂੰ ਚਾਹੇ ਕੰਮ।
ਹਾਥੀ ਜਿੱਡੀ ਮੱਝ ਆ ਗਈ। ਥਣ ਹਵਾਨਾ ਦੇਖੋ ਤੁਸੀਂ, ਨੇੜਿਓਂ ਚੈੱਕ ਕਰਾ ਦਿੰਦੇ ਤੁਹਾਨੂੰ। ਚੱਕੜ ਉਧਰ ਦੇਖੋ ਤੁਸੀਂ, ਪੂਰੀ ਡਬਲ ਆ, ਬੰਦੇ ਦੇ ਨਾ ਸਿਰ ਤੱਕ ਮੱਝ ਜਿਹੜੀ ਝੋਟੀ ਆਉਂਦੀ ਹੈਗੀ। ਲੈ ਵੀ ਕਰੋ ਚੈੱਕ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ ਹਨਾ। ਤੇ ਰੇਟ ਵੀ ਬਾਈ ਇਹਦਾ ਜਿਹੜਾ 10 ਲੱਖ ਰੁਪਈਆ ਮੁੱਲ ਕਰਦਾਗਾ। ਤੇ ਬਾਕੀ ਆਜੋ ਡਿਟੇਲ ਲਵਾਂਗੇ ਬਾਈ ਤੋਂ ਹਨਾ। ਉਹ ਮੂੰਹੋਂ ਦੋ ਦੰਦ ਝੋਟੀ, ਫੇਸ ਕੁਆਲਿਟੀ ਤੇ ਸਿੰਗ ਦੇਖੋ ਤੁਸੀਂ, ਛੋਟੇ ਛੋਟੇ ਆ ਹਨਾ। ਤੇ ਬਾਕੀ ਆਪਾਂ ਡਿਟੇਲ ਲਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਕੱਦ ਕਾਠ ਦੇਖੋ ਤੁਸੀਂ ਝੋਟੀ ਦਾ, ਪੂਰੀ ਟੌਪ ਦੀ ਝੋਟੀ ਆ ਗਈ ਮੰਡੀ ਦੀ। ਦੇਖੋ ਤੁਸੀਂ ਕੱਦ ਕਾਠ ਪਿੱਠ ਪੁੜੇ ਦੀ, ਤੇ ਪਹਿਲੇ ਸੂਏ ਜਿਹੜੀ ਸੂਈ ਹੋਈ ਆ ਹਨਾ। ਦੇਖੋ ਦੋਸਤੋ, ਤੁਹਾਨੂੰ ਇੱਕ ਆਪਾਂ ਪਹਿਲੇ ਸੂਏ ਮੂੰਹੋਂ ਚਾਰ ਦੰਦ ਝੋਟੀ ਤੋਰ ਕੇ ਦਿਖਾਉਣੇ ਆਗੇ, ਤਾਜੀ ਸੂਈ ਹੋਈ ਆ। ਬਾਕੀ ਡਿਟੇਲ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਸਾਰੀ ਵੀ ਕੀ ਮਾਲ ਮੁੱਲ ਕਰਦਾ। ਫੇਸ ਕੁਆਲਿਟੀ ਤੇ ਸਿੰਗਾਂ ਸੁੰਗਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਆ, ਕੁੰਡੇ ਸਿੰਗਾਂ ਦੀ ਆ, ਮੱਥੇ ਫੁੱਲ ਆਗਾ, ਦੇਖ ਸਕਦੇ ਤੁਸੀਂ ਨਾ। ਕੱਦ ਕਾਠ ਤੇ ਬੋਡੀ ਸਟਰਕਚਰ ਜਿਹੜਾ ਤੁਸੀਂ ਦੇਖ ਸਕਦੇ ਹੋ ਝੋਟੀ ਦਾ। ਥਣ ਹਵਾਨਾ ਜਿਹੜਾ ਇਧਰੋਂ ਤੁਹਾਨੂੰ ਬੈਕ ਸਾਈਡ ਤੋਂ ਕਰਾ ਨਿਗਾਹ ਮਰਵਾ ਦਿੰਦੇ ਆ। ਚਾਰੇ ਥਣ ਐ ਇੱਕੋ ਜਿਹਾ ਦੇਖੋ ਤੁਸੀਂ ਹਨਾ। ਥੋੜਾ ਜਿਹਾ ਚੱਕੜਾ ਨਹੀਂ, ਆਪਾਂ ਤੁਹਾਨੂੰ ਮਗਰ ਤੁਰ ਕੇ ਵੀ ਦਿਖਾ ਦਿੰਦੇ, ਬਾਕੀ ਇਹਦੇ ਕੋਲੇ ਆ ਕੇ ਨਾ ਇੱਥੇ ਦਿਖਾ ਦਾਂਗੇ। ਬਾਕੀ ਇਹਦੇ ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਦੀ ਹਨਾ। ਦੇਖੋ ਇਧਰੋਂ ਸਾਈਡ ਤੋਂ ਥਣ ਹਵਾਨਾ ਚੈੱਕ ਕਰ ਲਓ ਕਿ ਨਾ, ਆਪਾਂ ਤੁਹਾਨੂੰ ਕਿਹੜਾ ਖੜੀ ਦਾ ਚੈੱਕ ਆਊਟ ਕਰਾ ਦਾਂਗੇ ਹਨਾ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਨੰਬਰ ਬਾਈ ਦਾ ਆਪਾਂ ਲੈ ਕੇ ਦੇਵਾਂਗੇ। ਤੇ ਬਾਕੀ ਆਪਾਂ ਡਿਟੇਲ ਚ ਪੁੱਛਦੇ ਹਾਂ ਵੀ ਕਿੰਨਾ ਦੁੱਧ ਹੈਗਾ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਕੀ ਬੱਚਾ ਮਗਰ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਇੱਕ ਬਾਈ ਕੋਲ ਇੱਧਰ ਜਿਹੜੀ ਗਾਂ ਗਈ HF ਦੀ, ਇਹ ਵੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਆਹ ਡਿਟੇਲ ਲੈ ਲੈਂਦੇ ਹਾਂ ਤੇ ਬਾਕੀ ਇਹਦੇ ਤੁਹਾਨੂੰ ਕਿਰਾਂ ਨੇੜਿਓਂ ਦਿਖਾ ਦਿੰਦੇ ਆਪਾਂ ਫੇਸ ਕੁਆਲਿਟੀ ਦੀ ਤੇ ਥਣ ਹਵਾਨੇ ਦੀ ਇੱਧਰੋਂ ਨੇੜਿਓਂ ਦਿਖਾ ਦਿੰਦੇ ਹਾਂ। ਪਹਿਲਣ ਆ ਗਈ, ਮੂੰਹੋਂ ਚਾਰ ਦੰਦ ਆ। ਬਾਕੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਣ ਇਹ ਜਮਾ?
ਪਹਿਲਣ ਹੈ ਜੀ।
ਠੀਕ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਚਾਰ ਦੰਦ, 9 ਦਿਨ ਹੋ ਗਏ ਵੀਰੇ।
9 ਦਿਨ ਹੋ ਗਏ।
ਹਾਂਜੀ।
ਠੀਕ ਆ, ਮੂੰਹੋਂ ਚਾਰ ਦੰਦ ਆ।
ਹਾਂ।
ਠੀਕ ਆ। ਬੱਚਾ ਕੀ ਆ ਮਗਰ?
ਕੱਟਾ ਵੀਰੇ।
ਮਗਰ ਕੱਟਾ ਗਾ। ਤੇ ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ?
9 ਕਿਲੋ ਹੈ ਬਈ ਹੁਣ ਤਾਂ।
9 ਕਿਲੋ।
ਹਾਂਜੀ।
ਠੀਕ ਆ। ਕਰ ਜੂ 10 11 ਕਿਲੋ ਕਿ 9 ਹੈ?
ਕਰੂਗੀ ਬਾਈ ਹਲੇ। ਕਰੂਗੀ ਹਲੇ।
ਕਰ ਜੂ ਹਨਾ 10 11 ਕਿਲੋ ਤਾਂ ਨਾਰਮਲੀ ਗੱਲ ਹੁੰਦੀ ਆ। ਤੇ ਬਾਕੀ ਆਪਣਾ ਨਾਮ ਬੋਲ ਦੇ।
ਸੁਖਦੀਪ ਸਿੰਘ।
ਸੁਖਦੀਪ ਸਿੰਘ, ਪਿੰਡ?
ਪੀਰਕੋਟ।
ਪੀਰਕੋਟ, ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ।
ਠੀਕ ਆ। ਲੈ ਵੀ ਬਾਈ ਦਾ ਪਿੰਡ ਪੀਰਕੋਟ ਆ, ਜ਼ਿਲ੍ਹਾ ਬਠਿੰਡਾ, ਚੌ ਦੇ ਨਾਲ ਰਹਿ ਜਾਂਦਾ, ਮੌੜਾਂ ਤੋਂ 10 12 ਕਿਲੋਮੀਟਰ ਰਹਿ ਜਾਂਦਾ ਗਾ। ਤੇ ਬਾਕੀ ਵਪਾਰ ਦਾ ਕੰਮ ਆਪਣਾ?
ਵਪਾਰ ਦਾ ਬਈ।
ਵਪਾਰ ਦਾ ਕੰਮ ਆ ਬਾਈ ਦਾ। ਤੇ ਹੋਰ ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲ ਘਰੇ?
ਵਾਧੂ ਆਉਂਦੇ ਵੀਰੇ।
ਬਾਈ ਕੋਲੇ ਵਾਧੂ ਪਸ਼ੂ ਹੁੰਦੇ ਹੈਗੇ। ਘੱਟ ਤੋਂ ਘੱਟ ਰੇਟ ਵਾਲੇ ਤੇ ਵੱਧ ਤੋਂ ਵੱਧ ਕਿੰਨੇ ਕੁ- ਕਿੱਥੋਂ ਤੱਕ ਹੁੰਦੇ ਆ?
ਲੈ ਕੇ 75 80 ਤੋਂ ਲੈ ਕੇ 1 10 20 25 ਤਾਈਂ।
ਠੀਕ ਆ, ਮੰਨ ਲਓ ਵੀ ਵਿਚਾਲੜੇ ਜੇ ਮੇਲ ਦੇ ਪਸ਼ੂ ਹੁੰਦੇ ਹੈਗੇ, 70 75 ਤੋਂ ਲੈ ਕੇ ਬਾਈ ਕਹਿੰਦਾ 1 ਲੱਖ 10 ਹਜ਼ਾਰ 20 ਹਜ਼ਾਰ ਤੱਕ ਹੁੰਦੇ ਆ। ਤੇ ਬਾਕੀ ਤੁਸੀਂ ਆਹ ਝੋਟੀ ਲੈਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਤੇ ਬਾਈ ਰੇਟ ਦੀ ਗੱਲ ਕਰੀਏ, ਇਹਦਾ ਰੇਟ ਕੀ ਰੱਖਤਾ?
ਰੇਟ ਇਹਦਾ 95,000 ਹੈ ਜੀ।
95,000।
ਹਾਂਜੀ।
ਠੀਕ ਆ। ਤੇ ਬਾਈ ਤਸੱਲੀ ਆ ਦੁੱਧ ਜਮਾ ਜੇ ਹੁਣ ਚੋ ਕੇ ਲੈਣੀ ਹੋ ਕਿਸੇ ਨੇ, ਉਹ ਘਰੋਂ ਲੈਣੀ, ਘਰ ਦੇ ਬੰਦੇ ਨੇ ਲਿਜਾਣੀ ਹੋ ਵੀਡੀਓ ਦੇਖ ਕੇ, 9 ਕਿਲੋ ਚਵਾ ਦੇਂਗਾ ਜਮਾ?
9 ਕਿਲੋ ਹੈ ਜੀ, 9 ਕਿਲੋ ਤਿਆਰ ਆ, ਤਿਆਰ ਆ।
ਠੀਕ ਆ, 9 ਕਿਲੋ ਦੁੱਧ ਆਗਾ, ਪਹਿਲੇ ਸੂਏ ਸੂਈ ਆ, 95,000 ਰੇਟ ਆ।
95,000
ਬਾਕੀ ਨੰਬਰ ਬੋਲ ਦਿਓ ਬਾਈ ਇੱਕ ਵਾਰੀ ਆਪਣਾ।
98764 42164 42134।
98764 42134। ਲੈ ਵੀ ਇਹ ਬਾਈ ਸੁਖਦੀਪ ਦਾ ਨੰਬਰ ਆ, ਜੇ ਤੁਸੀਂ ਆ ਝੋਟੀ ਲੈਣੀ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਕੀ ਉਹ ਗਾਂ ਵੀ ਦਿਖਾ ਦੇ ਬਾਈ ਆਪਣੀ। ਬਾਕੀ ਅੱਜ ਤੁਹਾਨੂੰ ਉਹ ਗਾਂ ਦਿਖਾਉਣੇ ਆਪਾਂ ਤੋਰ ਕੇ, ਪੁੱਛਦੇ ਆ ਬਾਈ ਤੋਂ ਵੀ ਇਹ ਕਿੰਨੇ ਸੂਏ ਸੂਈ ਆ, ਕਿੰਨਾ ਦੁੱਧ ਆ, ਸਾਰੀ ਡਿਟੇਲ ਇਹਦੇ ਬਾਰੇ ਵੀ ਲੈ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਲੈਣੀ ਹੋਈ, ਕਈ ਵਾਰੀ ਗਾਂ ਲੈਣੀ ਹੁੰਦੀ ਆ ਨਾ HF ਦੀ, ਤਾਂ ਵੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਫੇਸ ਕੁਆਲਿਟੀ ਦੀ, ਬੇਲ ਬੂਲ ਬਹੁਤ ਆ ਗਾਂ ਦੀ, ਥਣ ਹਵਾਨਾ ਦੇਖ ਸਕਦੇ ਹੋ ਬੈਕ ਸਾਈਡ ਤੋਂ ਹਨਾ। ਦੇਖੋ ਤੁਸੀਂ ਕੱਦ ਕਾਠ ਵੀ ਚੰਗਾ ਗਾ। ਬਾਕੀ ਡਿਟੇਲ ਇਹਦੇ ਬਾਰੇ ਵੀ ਆਪਾਂ ਤੁਹਾਨੂੰ ਲੈ ਕੇ ਦਿੰਦੇ ਹਾਂ ਸਾਰੀ ਵੀਡੀਓ ਲਾਸਟ ਤੱਕ ਦੇਖਿਓ। ਹੋਰ ਵੀ ਆਪਾਂ ਪਸ਼ੂ ਜਿਹੜੇ ਤੋਰ ਕੇ ਦਿਖਾਵਾਂਗੇ। ਤੇ ਇੱਕ ਜਿਹੜੀ 10 ਲੱਖ ਦੀ ਮੱਝ ਆ ਗਈ, ਉਹਦੀ ਤੁਹਾਨੂੰ ਆਪਾਂ ਵੀਡੀਓ ਦਿਖਾਵਾਂਗੇ। ਰੇਟ ਬਾਈ 10 ਲੱਖ ਕਰਦਾਗਾ ਤੇ ਦੁੱਧ 25 ਕਿਲੋ ਆ, ਉਹਦੀ ਵੀਡੀਓ ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ। ਪਹਿਲਾਂ ਆਈ ਦਿਖਾਉਂਦੇ ਤੁਹਾਨੂੰ ਆਪਾਂ ਗਾਂ ਦੀ ਡਿਟੇਲ ਲੈ ਕੇ ਦਿੰਦੇ ਹਾਂ ਬਾਈ ਤੋਂ। ਆਈ ਬਾਈ ਉਰਾਂ ਤੇ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਇਹਦੀ ਕੀ ਡਿਟੇਲ ਆ ਗਾਂ ਦੀ?
ਇਹ ਵੀ ਪਹਿਲੇ ਸੂਏ ਸੂਈ ਆ ਵੀ, ਚਾਰ ਦੰਦ ਆ ਜੀ।
ਠੀਕ ਆ, ਇਹ ਬੱਚਾ ਇਸੇ ਦਾ ਹੀ ਆ?
ਬੱਚੀ ਹੈ ਇਹ।
ਇਹ ਉਹ ਨਾਲ ਬੱਸੀ ਆ ਕਿ ਇਸੇ ਦਾ ਹੀ ਆ?
ਇਸੇ ਦਾ ਹੈ।
ਇਸੇ ਦਾ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ 2.5 ਮਹੀਨੇ।
2.5 ਮਹੀਨੇ।
ਹਾਂਜੀ।
ਠੀਕ ਆ, ਮਗਰ ਬੱਸੀ ਆ। ਆਹ
ਬੱਚੀ ਵੀ ਬਹੁਤ ਟੌਪ ਦੀ ਪਾਲੀ ਆ ਤੇ ਮੰਨ ਕੇ ਚੱਲੋ 3 ਕਿਲੋ ਦੁੱਧ ਟਾਈਮ ਦਾ ਛੱਡਦੇ ਰਹੇ, ਘਰ ਦੀ ਆਪਦੀ ਹੈ ਤਾਂ।
ਠੀਕ ਠੀਕ ਆ, ਘਰ ਦੀ ਆ।
ਹਾਂ,
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਬਾਈ, ਹੁਣ 2.5 ਮਹੀਨੇ ਹੋ ਗਏ ਸੂਈ ਨੂੰ, ਹੁਣ ਕਿੰਨਾ ਦੇਈ ਜਾਂਦੀ ਆ ਦੁੱਧ ਇਹ?
18-19 ਕਿਲੋ ਦੀ ਹੈ ਵੀ,
18-19 ਕਿਲੋ ਤਸੱਲੀ ਨਾਲ ਅਗਲਾ ਚੋ ਕੇ ਘਰੋਂ ਲਿਜਾ ਸਕਦਾ।
ਚੋ ਕੇ ਲੈ ਜਾ ਸਕਦਾ।
ਠੀਕ ਆ। ਲੈ ਵੀ ਬਾਈ ਦਾ ਪਿੰਡ ਆ ਜਿਹੜਾ ਪੀਰਕੋਟ ਹੈਗਾ, ਮੰਨ ਲਓ ਵੀ ਚੌ ਵਾਲਾ ਅੱਡਾ ਵੱਜਦਾ ਗਾ, ਉਹ ਉੱਥੇ ਜਮਾ ਮੋੜ ਤੇ ਬਾਈ ਦਾ ਖੁੰਝੇ ਤੇ ਘਰ ਅੱਡੇ ਕੋਲੇ। ਤੇ ਬਾਈ ਰੇਟ ਦੀ ਗੱਲ ਕਰੀਏ, ਇਹਦਾ ਰੇਟ ਕੀ ਕਰਤਾ?
ਰੇਟ ਇਹਦਾ 75,000 ਕਰਦੇ,
75,000। ਲੈਣ ਦੇਣ ਕਿੱਥੋਂ ਤੱਕ ਹੋ ਜੂ?
70,000 ਦਾ,
70,000। ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ।
ਬਾਕੀ ਫੋਨ ਤੇ ਗੱਲ।
ਹਾਂ, ਨੰਬਰ ਬੋਲ ਦੇ ਇੱਕ ਵਾਰੀ ਹੋਰ।
98764 42134।
98764 42134।
ਹਾਂਜੀ।
ਲੈ ਵੀ ਇਹ ਬਾਈ ਸੁਖਦੀਪ ਦਾ ਨੰਬਰ ਆ, ਜੇ ਤੁਸੀਂ ਆਹ ਗਾਂ ਲੈਣੀ ਹੋਈ ਤਾਂ ਵੀ ਸੰਪਰਕ ਕਰ ਲਓ। ਨਾਲ ਬੱਸੀ ਆਹ ਵਧੀਆ ਬਾਈ ਕਹਿੰਦਾ 3 ਕਿਲੋ ਦੁੱਧ ਛੱਡਦੇ ਰਹੇ, ਘਰ ਦੀ ਬਸ ਗਾਂ ਗੀ ਤੇ ਮਗਰ ਬੱਸੀ ਹੈਗੀ। 75,000 ਮੁੱਲ ਆ, 70,000 ਦੇਵਾਂਗੇ। ਤੇ ਬਾਕੀ ਇਹ ਆਹ ਝੋਟੀ ਲੈਣੀ ਹੋਈ ਤਾਂ ਵੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਆ ਜਾਓ ਫਿਰ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਆਪਣੇ ਨੂੰ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜਿਵੇਂ ਕੱਲ੍ਹ ਨੂੰ ਮਾਨਸਾ ਪਸ਼ੂ ਮੰਡੀ ਤੇ ਵੀ ਆਪਾਂ ਜਾਵਾਂਗੇ ਹਨਾ, ਉੱਥੋਂ ਦੀ ਵੀਡੀਓ ਤੁਹਾਨੂੰ ਮਿਲੂਗੀ। ਆ ਜਾਓ ਫਿਰ ਅੱਗੇ ਬਣੇ ਰਹੋ ਤੇ 10 ਲੱਖ ਵਾਲੀ ਮੱਝ ਦੇਖਣਾ ਨਾ ਭੁੱਲਿਓ ਤੁਸੀਂ, ਲਾਸਟ ਤੇ ਵੀਡੀਓ ਆ ਉਹ ਜ਼ਰੂਰ ਦੇਖਿਓ। ਦੋਸਤੋ ਤੁਹਾਨੂੰ ਇੱਕ ਆਪਾਂ ਮੱਝ ਦਿਖਾਉਣੇ ਆ, ਰੇਟ ਵੀ ਪੂਰਾ ਟੌਪ ਦਾ ਤੇ ਮੱਝ ਵੀ ਪੂਰੀ ਟੌਪ ਦੀ ਆ ਮੰਡੀ ਚੋਂ। ਕੱਦ ਕਾਠ ਤੇ ਬੋਡੀ ਬਣਤਰ ਦੇਖੋ ਤੁਸੀਂ, ਤੇ ਦੁੱਧ ਵੀ ਬਾਈ ਕਹਿੰਦਾ 25 ਕਿਲੋ ਆ। ਵੈਸੇ ਆਪਾਂ ਤੋਰ ਕੇ ਤੁਹਾਨੂੰ ਦਿਖਾ ਆਂਦੇ ਕਿਉਂਕਿ ਮੀਂਹ ਪਿਆ ਹੋਇਆ, ਗਿੱਲਾ ਥਾਂ ਗਾ, ਮੱਝ ਚੰਗੀ ਹੈਗੀ।
22 ਕਿਲੋ ਦਾ ਹੋਣਾ ਜੀ।
ਤਾਂ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਅੱਜ 11ਵਾਂ ਦਿਨ ਆ, 10ਵਾਂ ਦਿਨ।
11ਵਾਂ ਦਿਨ। ਬੱਚਾ ਕੀ ਹੈ ਮਗਰ?
ਕੱਟਾ ਜੀ।
ਮਗਰ ਕੱਟਾ ਗਾ। ਕਿੰਨੇ ਸੂਏ ਸੂਈ ਆ ਜੀ?
ਤੀਜੇ ਸੂਏ ਸੂਈ।
ਤੀਜੇ ਸੂਏ, ਠੀਕ ਆ। ਲੈ ਵੀ ਦੂਜੇ ਸੂਏ ਬਾਈ ਕਹਿੰਦਾ 22 ਕਿਲੋ ਦੁੱਧ ਦਿੱਤਾਗਾ, ਐਤਕੀ ਬਾਈ ਕਹਿੰਦਾ 25 ਕਿਲੋ ਦੁੱਧ ਕਰ ਜੂਗੀ।
ਦੂਜੇ ਸੂਏ 22 ਕਿਲੋ ਐਤਕੀ 25 ਦੇ ਦੂਗੀ।
ਕੱਦ ਕਾਠ ਦੇਖੋ ਤੁਸੀਂ, ਬਾਡੀ ਬਣਤਰ ਦੀ ਤੇ ਬਾਡੀ ਸਟਰਕਚਰ ਦੀ, ਮੂੰਹ ਮੱਥੇ ਦੀ ਤੇ ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਝੋਟੀ ਆ। ਕੁੰਡੇ ਸਿੰਗਾਂ ਦੇਖੋ, ਜਿਵੇਂ ਕਹਿੰਦੇ ਨਾ ਠਾਨੀ ਨੰਗ ਦੀ ਬੀਜ ਦੀ ਸਿੰਗਾਂ ਦੇਖੋ ਤੁਸੀਂ ਫੇਸ ਕੁਆਲਿਟੀ।
ਆ ਰਿਹਾ।
ਬਾਕੀ ਤੁਹਾਨੂੰ ਮਾੜੀ ਐਂ ਘੁਮਾ ਦਿਓ, ਮਾੜੀ ਥੋੜੀ ਘੁਮਾ ਕੇ ਦਿਖਾ ਦਿੰਦੇ ਆ। ਵੈਸੇ ਗਿੱਲਾ ਥਾਂ ਗਾ ਉਧਰ, ਝੋਟੀ ਚੰਗੀ ਆ। ਦੇਖੋ ਫੇਸ ਕੁਆਲਿਟੀ ਦੇਖੋ ਤੁਸੀਂ ਮੱਝ ਦੀ, ਤੇ ਬਹੁਤ ਸੋਹਣੀ ਹੈਗੀ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਣਾ ਵੀ ਰੇਟ ਕਿੰਨਾ ਗਾ। ਰੇਟ ਵੀ ਪੂਰਾ ਹਾਈ ਹੋਊਗਾ ਤੇ ਤੁਰਦੇ ਨੂੰ ਚੈੱਕ ਆਊਟ ਕਰ ਲਓ ਤੁਸੀਂ। ਦੇਖੋ ਤੁਸੀਂ ਹਾਥੀ ਜਿੱਡੀ ਮੱਝ ਹੈਗੀ, ਥਣ ਹਵਾਨਾ ਦੇਖੋ ਤੁਸੀਂ, ਨੇੜਿਓਂ ਚੈੱਕ ਕਰਾ ਦਿੰਦੇ ਤੁਹਾਨੂੰ, ਚੱਕੜ ਆ ਉਧਰ ਦੇਖੋ ਤੁਸੀਂ, ਪੂਰੀ ਡਬਲ ਆ ਬੰਦੇ ਦੇ ਨਾ ਸਿਰ ਤੱਕ ਮੱਝ ਜਿਹੜੀ ਝੋਟੀ ਆਉਂਦੀ ਹੈਗੀ। ਲੈ ਵੀ ਕਰੋ ਚੈੱਕ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ ਹਨਾ। ਤੇ ਰੇਟ ਵੀ ਬਾਈ ਇਹਦਾ ਜਿਹੜਾ 10 ਲੱਖ ਰੁਪਈਆ ਮੁੱਲ ਕਰਦਾਗਾ। ਤੇ ਬਾਕੀ ਆਜੋ ਡਿਟੇਲ ਲਵਾਂਗੇ ਬਾਈ ਤੋਂ ਹਨਾ ਵੀ ਸਹੀ ਸਹੀ ਦਊ ਕਿੰਨੇ ਦੀ। ਤੇ 25 ਕਿਲੋ ਦੁੱਧ ਰਿਕਾਰਡ ਵਾਲੀ ਝੋਟੀ ਹੈਗੀ, 22 ਕਿਲੋ ਦੁੱਧ ਦੂਜੇ ਸੂਏ ਤਾਗਾ, ਮਗਰ ਕੱਟਾਗਾ, 11 ਦਿਨ ਹੋ ਗਏ ਸੂਈ ਨੂੰ। ਫੇਸ ਕੁਆਲਿਟੀ ਤੁਸੀਂ ਜਿਹੜੀ ਮਰਜ਼ੀ ਦੇ ਸਕਦੇ ਹੋ। ਬਾਕੀ ਆਜੋ ਬਾਈ ਨੂੰ ਬੰਨ ਦਿੰਦੇ ਹਨਾ, ਤੇ ਉੱਥੇ ਖੜ ਕੇ ਜਿਹੜੀ ਬਾਈ ਨਾਲ ਗੱਲਬਾਤ ਆਪਾਂ ਕਰ ਦਿਆਂਗੇ। ਦੇਖੋ ਤੁਸੀਂ ਪੂਰੀ ਟੌਪ ਦੀ ਮੱਝ ਆ ਗਈ ਮੰਡੀ ਤੋਂ। ਤੇ ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਡਿਟੇਲ 'ਚ ਹੋਰ ਪੁੱਛਦੇ ਹਾਂ ਬਾਈ ਤੋਂ, ਨੰਬਰ ਵੀ ਲੈ ਕੇ ਦੇਵਾਂਗੇ ਬਾਈ ਤੋਂ। ਤੇ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ, ਕਿਉਂਕਿ ਲੇਵਾ ਲੂਵਾ ਦੇਖ ਸਕਦੇ ਹੋ ਇੱਧਰ ਤੁਸੀਂ। ਤੇ ਕੱਦ ਕਾਠ ਵੀ ਕੱਟੇ ਦਾ ਦੇਖੋ ਤੁਸੀਂ ਹਨਾ ਪੂਰਾ ਹੈਗਾ। ਦੇਖੋ ਤੁਸੀਂ ਪਿੱਠ ਪੁੜਾ ਦੇਖੋ ਮੱਝ ਦਾ, ਤੇ ਥਾਂ ਥਵਾਨਾ ਦੇਖੋ, 25 ਕਿਲੋ ਦੁੱਧ ਰਿਕਾਰਡ ਵਾਲੀ ਆ ਮੱਝ। ਤੇ ਪਿੱਠ ਪੁੜੇ ਦੇਖੋ ਤੁਸੀਂ ਬਾਡੀ ਬਣਤਰ ਦੀ ਹਨਾ। ਬਾਕੀ ਆਜੋ ਬਾਈ ਨਾਲ ਕਰਦੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਬਾਈ। ਮੰਦਰ ਸਿੰਘ ਜੀ, ਚੱਕ ਅਤਰ ਸਿੰਘ ਵਾਲਾ ਜੀ।
ਪਿੰਡ ਜੀ? ਚੱਕ ਅਤਰ ਸਿੰਘ, ਜ਼ਿਲ੍ਹਾ ਕਿਹੜਾ ਰਹਿੰਦਾ ਜੀ?
ਜ਼ਿਲ੍ਹਾ ਤੁਸੀਂ ਡੱਬਵਾਲੀ ਤੇ ਬਠਿੰਡਾ ਵਿਚਾਲੇ ਜੀ ਆ ਜੀ ਤੁਹਾਡਾ ਸਾਹਿਬ।
ਬਠਿੰਡਾ ਦੇ ਡੱਬਵਾਲੀ ਦੇ ਵਿਚਾਲੇ ਜੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੀਜੇ ਸੂਏ ਸੂਈ ਹੋਈ ਆ ਜੀ?
ਤੀਜੇ ਸੂਏ, ਤੀਜੇ ਸੂਏ।
ਠੀਕ ਹੈ। ਦੂਜੇ ਸੂਏ ਦਾ ਦੁੱਧ ਇਹਦਾ 22 ਕਿਲੋ।
22 ਕਿਲੋ ਤੇ 24 ਕਿਲੋ ਦੀ ਗਾਰੰਟੀ। ਸਾਡੇ ਘਰੇ ਆ ਜਾਓ ਜੇ ਮੈਂ ਮੁੜ ਗਈ 12 ਕਿਲੋ ਟਾਈਮ ਦਾ ਚੋਈ ਚੱਲਿਓ ਜੀ ਤੁਹਾਡਾ।
ਠੀਕ ਹੈ ਜੀ, ਠੀਕ ਆ, ਪੂਰੀ ਤਸੱਲੀ ਤੇ।
3 ਦਿਨ ਚੋਲਿਓ ਬੇਸ਼ੱਕ ਦੀ, ਪੂਰੀ ਤਸੱਲੀ ਤੇ ਤਿੰਨ ਟਾਈਮ ਚੋਲਿਓ ਜੀ।
ਠੀਕ ਆ।
ਹੈ ਜੀ ਤੀਜਾ ਸੂਆ ਜੀ, ਲੱਗਦੀ ਦੂਜੇ ਸੂਆ ਤੀਜਾ, 4 ਕਿਲੋ ਦੀ ਗਾੜੀ ਆ ਜੀ ਝੋਟੀ ਦੀ ਤੁਹਾਡਾ।
ਤੀਜੇ। ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
11 ਦਿਨ ਹੋ ਗਏ ਜੀ ਸੂਈ ਨੂੰ।
11 ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਜੀ ਤੁਹਾਡਾ।
ਠੀਕ ਆ। ਕੱਟਾ ਕਿਵੇਂ ਜੀ, ਚੰਗੇ ਸੀਮਨ ਦਾ ਗਾ?
ਬਹੁਤ ਚੰਗੇ ਦਾ ਦੱਸੀ ਗੱਲ ਕਿਹਦਾ ਉਹ
ਵੀਰਾਂ ਵਾਲੀ ਦਾ?
ਹਾਂ ਵੀਰਾ ਬਾਈ
ਵੀਰਾਂ ਵਾਲੀ ਇਹ ਸਾਨ ਦਾ ਕੱਟਾ ਜੀ, ਆਹ ਦੇਖ ਸਕਦੇ ਤੁਸੀਂ ਨਾ।
ਨੰਬਰ ਲੈ ਲਓ, ਫੋਨ ਚੱਕ ਦੀ ਤੁਹਾਡਾ।
ਤੇ ਨੰਬਰ ਬੋਲ ਦਿਓ ਜੀ ਆਪਣਾ।
98724 85539 39 ਤੇ ਨਾ
98724 85539 39। ਬਾਕੀ ਬਾਈ ਆਪਣਾ ਵਪਾਰ ਦਾ ਕੰਮ ਆ?
98700। ਵਪਾਰ ਦਾ ਕੰਮ, ਮੱਝਾਂ ਪੰਜ ਚਾਰ ਘਰੇ ਹੁੰਦੀਆਂ, ਗੱਲ ਕਰੇ ਇਹੋ ਜਿਹੀ ਹਰੇਕ ਨਹੀਂ ਹੁੰਦੀ ਜੀ ਤੁਹਾਡਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
98724 85 500 ਵਾਲੀ।
ਠੀਕ ਆ। ਤੇ ਰੇਟ ਦੀ ਗੱਲ ਕਰੀਏ?
ਜੇ ਕਿਸੇ ਨੇ 15 ਕਿਲੋ ਤੋਂ ਲੈ ਕੇ 20 ਕਿਲੋ ਵਾਲੀ ਲੈਣੀ ਹੈ ਨਾ ਜੀ, ਆਪਣੇ ਕੋਲੋਂ ਮਿਲਦੀ ਹੈ ਜੀ।
ਠੀਕ ਹੈ ਜੀ। ਠੀਕ ਆ, 15 ਤੋਂ 20 ਕਿਲੋ ਵਾਲੀ ਮਿਲ ਜਾਂਦੀ ਆ।
ਹਾਂ, ਮੰਗਦੇ 10 ਲੱਖਾਂ, ਗੱਲ ਕਰ 4 ਲੱਖ ਰੁਪਇਆ ਲਾਈ ਜਾਂਦੇ ਜੀ।
ਠੀਕ ਆ, 4 ਲੱਖ ਲਾਈ ਜਾਂਦੇ ਆ।
ਤਿੰਨ ਘਰ 4 ਲੱਖ ਰੁਪਇਆ ਲਾਈ ਜਾਂਦੇ ਜੀ, ਹੋਰ ਦੱਸੋ।
ਠੀਕ ਆ, ਠੀਕ ਆ। ਲੈ ਵੀ ਬਾਈ ਕਹਿੰਦਾ ਮੁੱਲ ਤਾਂ 10 ਲੱਖ ਆ, ਬਾਕੀ ਕਹਿੰਦਾ 4 ਲੱਖ ਤਿੰਨ ਘਰ ਲਾਈ ਜਾਂਦੇ ਆ।
ਹਾਂਜੀ,
ਬਾਕੀ ਜੇ ਤੁਸੀਂ ਹੋਰ ਪਸ਼ੂ ਲੈਣਾ ਬਾਈ ਤੋਂ ਚੰਗੇ 15 ਤੋਂ 20 ਕਿਲੋ ਵਾਲੇ, ਬਾਕੀ ਬਾਈ ਵੀ ਕਹਿੰਦਾ ਤੋਲ ਕੇ, ਬਾਈ ਕਹਿੰਦਾ ਤਿੰਨ ਡੰਗ ਤਸੱਲੀ ਕਰਕੇ ਲਿਜਾ ਸਕਦਾ।
ਸਹੀ ਤੋਲ ਕੇ। ਹਾਂਜੀ,
ਜੇ ਤੁਸੀਂ ਆਹ ਝੋਟੀ ਵੀ ਲੈਣੀ ਆ, ਕਈ ਵਾਰੀ ਕੋਈ ਚੰਗਾ ਭਰਾ ਹਨਾ ਬਰੀਡ ਤੇ ਕੰਮ ਕਰਦਾ ਹੁੰਦਾਗਾ, ਲੈਣੀ ਆ 12 ਕਿਲੋ ਟਾਈਮ ਦਾ, ਕਹਿੰਦਾ ਤਿੰਨ ਡੰਗ ਚਵਾ ਕੇ ਲਿਜਾ ਸਕਦਾ।
12 ਕਿਲੋ ਟਾਈਮ ਦਾ ਜੀ। ਹਾਂ,
ਬਾਕੀ ਨੰਬਰ ਆਪਾਂ ਬਾਈ ਦਾ ਬੋਲਤਾ, ਇਹ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। 15-20 ਕਿਲੋ ਵਾਲੇ ਜੇ ਦੁੱਧ ਵਾਲੇ ਪਸ਼ੂ ਲੈਣਾ ਤਾਂ ਵੀ ਤੁਸੀਂ ਬਾਈ ਨਾਲ ਜਿਹੜੇ ਚੰਗੇ ਪਸ਼ੂ ਲੈਣਾ ਤਾਂ ਵੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰਕੇ।
ਚੰਗੀ ਲੈਣੀ ਜਦੋਂ ਮਰਜ਼ੀ ਆ ਜਾਓ।
ਤੇ ਪਿੰਡ ਆਤਰ ਸਿੰਘ ਵਾਲਾ ਜੀ, ਚੱਕ ਆਤਰ ਸਿੰਘ ਵਾਲਾ, ਬਠਿੰਡੇ ਤੇ ਡੱਬਵਾਲੀ ਰੋਡ ਦੇ ਉੱਤੇ ਰਹਿ ਜਾਂਦਾਗਾ।
ਚੱਕ ਅਤਰ ਸਿੰਘ ਵਾਲਾ ਰੋਡ ਦੇ ਉੱਤੇ ਘਰ ਆ ਜੀ।
ਬਾਕੀ ਤੁਸੀਂ ਸੰਪਰਕ ਬਾਈ ਨਾਲ ਜਿਹੜਾ ਕਰ ਸਕਦੇ ਹੋ। ਜੇ ਆਹ ਮੱਝ ਲੈਣੀ ਆ ਤਾਂ ਵੀ ਸੰਪਰਕ ਕਰ ਸਕਦੇ ਹੋ, ਜੇ ਤੁਸੀਂ ਹੋਰ ਚੰਗਾ ਪਸ਼ੂ ਲੈਣਾ ਤਾਂ ਵੀ ਬਾਈ ਤੁਸੀਂ ਨਾਲ ਤੁਸੀਂ ਸੰਪਰਕ ਕਰਕੇ ਜਿਹੜੇ ਪਸ਼ੂ ਖਰੀਦ ਸਕਦੇ ਹੋ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਪੰਜ ਸੱਤ ਖੜੇ ਰਹਿੰਦੇ ਹਰ ਵਕਤ ਚੰਗੇ।
ਤੁਹਾਨੂੰ ਇੱਕ ਆਪਾਂ ਦੋ ਥਣਾਂ ਵਾਲੀ ਜਿਹੜੀ ਝੋਟੀ ਤੋਰ ਕੇ ਦਿਖਾਉਣੇ ਆਗੇ, ਬਹੁਤ ਸੋਹਣੀ ਆ, ਚੰਗੇ ਸੀਮਨ ਦੀ ਮਗਰ ਕੱਟੀ ਹੈਗੀ। ਬਾਕੀ ਇਹਦੇ ਕੱਦ ਐ ਨੂੰ ਤੋਰ ਦੇ ਪਰਾਂ ਨੂੰ ਪਰਾਂ ਨੂੰ। ਕੱਦ ਕਾਠ ਝੋਟੀ ਦਾ ਦੇਖ ਸਕਦੇ ਹੋ, ਘਰੇਲੂ ਝੋਟੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ ਹਨਾ, ਆਪਣੇ ਪਿੰਡ ਦੇ ਪਿੰਡ 'ਚ ਹੀ ਆ ਝੋਟੀ ਇਹ। ਬਾਕੀ ਇਹਦੇ ਦੋ ਥਣੀਆਂ, ਚੰਗੀ ਬਰੀਡ ਤੇ ਬਾਈ ਜਿਹੜਾ ਕੰਮ ਕਰਦਾ ਹਨਾ। ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਇੱਧਰੋਂ ਥਣ ਹਵਾਨਾ ਜਿਹੜਾ ਦੇਖ ਸਕਦੇ ਹੋ ਨਾ, 10 ਤੋਂ 11 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਆ ਜਿਹੜੀ ਉਹ ਵੀ ਚੰਗੇ ਟੀਕੇ ਦੀ ਆ ਬਾਈ, ਚੰਗੇ ਟੀਕੇ ਦੇ ਬਰੀਡ ਤੇ ਕੰਮ ਕਰਦਾ। ਉਹ ਵੀ ਬਾਈ ਨੂੰ ਪੁੱਛਾਂਗੇ ਵੀ ਕਿਹੜੇ ਕੱਟੇ ਦੀ ਕੱਟੀ ਆ ਇਹ। ਤੇ ਬਾਕੀ ਦੇ ਥਣ ਹਵਾਨਾ ਇੱਧਰੋਂ ਸਾਈਡ ਤੋਂ ਦੇਖ ਸਕਦਾ, ਦੋ ਥਣਾਂ ਤੇ ਬਾਕੀ ਦੇ ਥਣਾਂ ਥੁਣਾਂ ਦਾ ਸਪੇਸ ਆਪਾਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਹਾਂ ਨਾ। ਚੰਗੀ ਆ ਗਈ ਝੋਟੀ। ਬਾਕੀ ਦੇ ਬਾਡੀ ਬਣਤਰ ਦੀ ਤੇ ਬਾਡੀ ਸਟਰਕਚਰ ਦੀ ਤੁਸੀਂ ਦੇਖ ਸਕਦੇ ਹੋ, ਚੰਗੇ ਕੱਦ ਕਾਠ ਵਾਲੀ ਆ। ਬਾਕੀ ਦੇ ਇੱਧਰੋਂ ਥਣ ਹਵਾਨਾ ਦੇਖ ਸਕਦੇ ਹੋ, ਦੋ ਥਣ ਆ ਗਏ, ਵਧੀਆ ਭਾਂਡਾ ਚੌਰਸ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਹਨਾ। ਵੀ ਨਾ ਤਾਂ ਮਗਰ ਨੂੰ ਆ ਬਾਹਲਾ, ਨਾ ਮੂੰਹ ਨੂੰ, ਜਮਾ ਵਿਚਾਲੇ ਆ ਸੈਂਟਰ 'ਚ। ਬਾਕੀ ਦੇ ਬਾਜੂ ਬਾਈ ਨਾਲ ਕਰਦੇ ਗੱਲਬਾਤ। ਆ ਜਾਵੇ, ਕੀ ਹਾਲ ਆ ਬੱਬੂ?
ਠੀਕ ਹੈ, ਵਧੀਆ ਬਾਈ ਗੁਰਦੀਪ, ਵਧੀਆ।
ਤੇ ਜੇ ਆਪਾਂ ਝੋਟੀ ਦੀ ਗੱਲ ਕਰੀਏ, ਕਿਵੇਂ ਸੂਈ ਸੂਈ ਹੋਈ ਆਪਣੇ ਕੋਲੇ?
ਇਹ ਗੁਰਦੀਪ ਹੈਗੀ ਆ 6 ਦੰਦ ਹੈ, 6 ਦੰਦ, ਤੀਜਾ ਤੀਜਾ।
ਸੂਆ ਕਿਵੇਂ? ਤੀਜਾ ਸੂਆ।
ਹਾਂ, ਸੂਈ ਨੂੰ ਅੱਜ ਹੋ ਗਏ 10 ਦਿਨ, ਸਹੀ 10 ਦਿਨ ਹੋ ਗਏ, 10 11।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ? ਸਹੀ 10-11 ਦਿਨ ਹੋ ਗਏ। ਠੀਕ ਆ। ਜਿਹੜੀ ਇਹ ਮਗਰ ਕੱਟੀ ਆ ਹਨਾ, ਕੱਟੀ ਕਿਹੜੇ ਟੀਕੇ ਦੀ ਆ?
ਹਾਂ, ਮਗਰ ਕੱਟੀ ਹੈ। ਇਹ ਹੈਗੀ 14 70 10 ਬੁੱਲਾਂ ਦਾ ਜਿਹੜਾ ਆਪਣੇ ਝੋਟੀ ਨਹੀਂ।
ਠੀਕ ਆ, ਜਿਹੜੇ ਆਪਣੇ ਪਿੰਡ ਵਾਲਾ ਗਾ।
ਹਾਂ, ਉਹ ਵੀ
ਠੀਕ ਆ, ਠੀਕ ਆ। ਉਹਦੀ ਮਾਂ ਦਾ ਰਿਕਾਰਡ ਵੀ ਚੰਗਾ ਨਾ।
ਬਹੁਤ ਵਧੀਆ।
ਠੀਕ ਆ, ਠੀਕ ਆ। 14 70 10 ਦੀ ਕੱਟੀ ਆ ਮਗਰ। ਬਾਕੀ ਦੇ ਦੋ ਥਣੀਆਂ। ਤੇ ਦੁੱਧ ਦੀ ਗੱਲ ਕਰੀਏ ਬੱਬੂ ਇਹਦੇ ਥੱਲੇ ਦਾ?
ਦੁੱਧ ਅੱਜ ਦੇ ਗੁਰਦੀਪ ਹੈਗਾ, ਮੈਲਾ ਚੱਲੀ ਨਹੀਂ, 10 ਕਿਲੋ ਲਗਭਗ ਤਿਆਰ ਹੈ। 14 15 14 15 ਲੀਟਰ ਮੈਲਾ ਚੱਲੀ ਨਹੀਂ, 10 ਦਿਨਾਂ ਦੀ ਸੂਈ, 10 ਕਿਲੋ ਤਿਆਰ ਹੈ, 14 15 ਵਧੀਆ ਦੇ ਦੂਗੀ।
10 ਕਿਲੋ ਤਿਆਰ ਆ, ਮੈਲਾ ਹਜੇ ਚੱਲਿਆ ਨਹੀਂ, 14 ਕਿਲੋ ਕਰ ਜੂਗੀ ਮੰਨ ਲਓ ਹਨਾ।
ਹਾਂ, ਵਧੀਆ।
ਠੀਕ ਆ। ਲੈ ਵੀ ਬਾਈ ਕਹਿੰਦਾ 14 ਕਿਲੋ ਦੁੱਧ ਕਰ ਜੂ, 10 ਦਿਨ ਹੋ ਗਏ ਸੂਈ ਨੂੰ, 10 ਕਿਲੋ ਆ, ਮੈਲਾ ਹਜੇ ਚੱਲਿਆ ਨਹੀਂ ਮੱਝ ਦਾ। ਤੇ ਰੇਟ ਦੀ ਗੱਲ ਕਰੀਏ ਬੱਬੂ, ਰੇਟ?
ਰੇਟ ਲੈਣ ਦੇਣ ਹੈਗਾ ਇੱਕ 1.45 ਦੀ ਲੈਣ ਦੇਣ ਕਰਦੇ।
ਲੈਣ ਦੇਣ 1.45 ਦੀ।
ਹਾਂ।
ਠੀਕ ਆ। ਮੰਨ ਲਓ ਜੇ ਕੱਟੀ ਨਾਲ ਹੀ ਦੋਗੇ?
ਕੱਟੀ ਤਾਂ ਜੇ ਕੋਈ ਬੰਦੇ ਨੇ ਕਹਿਤਾ ਵੀ ਚਲੋ ਮੋੜਨੀ ਆ, ਆਪਾਂ 10,000 ਰੁਪਏ ਵਾਪਸ ਮੰਨ ਲਓ ਦੇ ਦਾਂਗੇ, ਕੱਟੀ ਰੱਖ ਲਾਂਗੇ।
ਠੀਕ ਆ, ਠੀਕ ਆ, ਠੀਕ ਆ। ਲੈ ਵੀ ਬਾਈ ਕਹਿੰਦਾ ਜੇ ਕੱਟੀ ਕਿਸੇ ਨੇ ਮੋੜਨੀ ਹੋਈ ਤਾਂ 10,000 ਰੁਪਇਆ ਜਿਹੜਾ ਆਪਾਂ ਕਹਿੰਦਾ ਵਾਪਸ ਲੈ ਮੋੜ ਦਿਆਂਗੇ। 1,45,000 ਦੀ ਬਾਈ ਕਹਿੰਦਾ ਆਪਾਂ ਲੈਣ ਦੇਣ ਕਰਨੀ ਆ। ਇਹ 14 ਕਿਲੋ ਦੁੱਧ ਕਰ ਜੂ, 10 ਕਿਲੋ ਦੁੱਧ ਆ ਕਹਿੰਦਾ, 10 ਦਿਨ ਹੋ ਗਏ ਸੂਈ ਨੂੰ, ਮੈਲੇ ਤੇ ਹਜੇ ਲੱਗੀ ਨਹੀਂ। ਬਾਕੀ ਇਹਦੇ ਬਾਈ ਚੰਗੀ ਬਰੀਡ ਤੇ ਜਿਹੜਾ ਕੰਮ ਕਰਦਾ, ਜਿਹੜੇ ਘਰੇ ਪਸ਼ੂ ਆ ਸਾਰੀ ਬਰੀਡ ਵਾਲੇ ਆ ਬਾਈ ਕੋਲੇ, ਚੰਗੇ ਟੀਕੇ ਭਰਾਉਂਦਾ, ਸਾਰੇ ਚੰਗੇ ਦੁੱਧ ਰਿਕਾਰਡ ਵਾਲੇ, ਇਦੂ ਚੰਗੇ ਚੰਗੇ ਪਸ਼ੂ ਆ ਬਾਈ ਕੋਲੇ ਜਿਹੜੇ ਘਰੇ ਹੈਗੇ ਆ। ਨੰਬਰ ਬੋਲ ਦੇ ਬੱਬੂ ਇੱਕ ਵਾਰੀ ਆਪਣਾ।
ਨੰਬਰ 98762 77919।
98762 77919। ਠੀਕ ਹੈ ਜੀ। ਪਿੰਡ ਚੌਕਿਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਮੌੜ ਰਹਿ ਜਾਂਦੀ ਆ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਜੇ ਕਿਸੇ ਭਰਾ ਨੇ ਝੋਟੀ ਲੈਣੀ, ਘਰੇ ਦੁੱਧ ਪੀਣ ਨੂੰ ਚੰਗੀ ਆ ਝੋਟੀ, ਬਾਕੀ ਇਹ ਤਸੱਲੀ ਵਾਲੀ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਮੱਝਾਂ ਗੀਆਂ ਬਾਈ ਕੋਲੇ। ਉਹ ਕਹਿੰਦਾ ਪਸ਼ੂ ਵੱਧ ਹੋ ਗਏ ਤਾਂ ਕਰਕੇ ਆਪਾਂ ਕੱਢ ਰਹੇ ਆ ਮੱਝ ਨੂੰ। ਬਾਕੀ ਇਹਦੇ ਹੋਰ ਵੀ ਚੰਗੇ ਬਾਈ ਕੋਲੇ ਚੰਗੇ ਦੁੱਧ ਵਾਲੇ ਪਸ਼ੂ ਜਿਹੜੇ ਘਰੇ ਹੈਗੇ ਆ। ਬਾਕੀ ਤੁਸੀਂ ਸੰਪਰਕ ਕਰਕੇ ਹੋਰ ਡਿਟੇਲ ਲੈ ਕੇ ਬਾਈ ਨਾਲ ਸੰਪਰਕ ਕਰਕੇ ਜਿਹੜੀ ਮੱਝ ਖਰੀਦ ਸਕਦੇ। ਠੀਕ ਆ ਬਾਈ। ਤੁਹਾਨੂੰ ਇੱਕ ਆਪਾਂ ਹੋਰ ਝੋਟੀ ਤੋਰ ਕੇ ਦਿਖਾਉਂਦੇ ਆ ਜਿਹੜੀ ਹਨਾ, ਬਾਕੀ ਡਿਟੇਲ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਸਾਰੀ। ਦੇਖੋ ਤੁਸੀਂ ਸਿੰਗਾ ਸੁੰਗਾ ਦੇ ਸਕਦੇ ਹੋ, ਫੇਸ ਕੁਆਲਿਟੀ, ਕੱਦ ਕਾਠ ਚੰਗਾ ਹੈਗਾ ਝੋਟੀ ਦਾ। ਬਾਕੀ ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ ਸਾਰੀ ਵੀ ਕੀ ਮਾਲ ਮੁੱਲ ਕਰਦੇ ਆ, ਕਿੰਨਾ ਦੁੱਧ ਆ ਹਨਾ। ਜੇ ਕਿਸੇ ਭਰਾ ਨੇ ਲੈਣੀ ਹੋਈ ਨੰਬਰ ਵੀ ਲੈ ਕੇ ਦੇਵਾਂਗੇ ਤੁਹਾਨੂੰ, ਸਾਰੀ ਡਿਟੇਲ 'ਚ ਗੱਲਬਾਤ ਕਰਾਂਗੇ। ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ। ਥਣ ਹਵਾਨਾ ਜਿਹੜਾ ਬੈਕ ਸਾਈਡ ਤੋਂ ਇਹਦਾ ਮੱਝ ਦਾ ਤੁਸੀਂ ਦੇਖ ਸਕਦੇ ਹੋ ਨਾ, ਚੰਗੇ ਕੱਦ ਕਾਠ ਵਾਲੀ ਆ, ਬੋਡੀ ਬਣਤਰ ਵੀ ਚੰਗਾ ਗਾ। ਬਾਕੀ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ, ਡਿਟੇਲ 'ਚ ਪੁੱਛਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ, ਕਿੰਨੇ ਸੂਈ ਸੂਈ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਕੀ ਬੱਚਾ ਮਗਰ, ਤੁਹਾਨੂੰ ਸਾਰੀ ਡਿਟੇਲ ਲੈ ਕੇ ਦੇਵਾਂਗੇ। ਬਣੇ ਰਹੋ ਲਾਸਟ ਤੱਕ। ਆ ਜਾਓ ਫਿਰ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ, ਸਾਰੀ ਪੁੱਛਦੇ ਆ ਵੀ ਕੀ ਮਾਲ ਮੁੱਲ ਕਰਦਾ। ਆ ਜਾਓ।
ਦੁੱਧ ਬਾਈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਸੰਦੀਪ ਸਿੰਘ।
ਪਿੰਡ ਕਿਹੜਾ ਗਾ?
ਰਮਾਣਾ ਜੀਤ ਸਿੰਘ। ਰਮਾਣਾ ਜੀਤ ਸਿੰਘ।
ਰਮਾਣਾ ਅਜੀਤ ਸਿੰਘ।
ਹਾਂਜੀ।
ਠੀਕ ਆ, ਉਹ ਰਹਿ ਗਿਆ ਉੱਥੇ ਬਾਜੇ ਖਾਨੇ ਕੋਲੇ।
ਬਾਜੇਖਾਨੇ ਕੋਲੇ।
ਠੀਕ ਆ ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ ਝੋਟੀ, ਇਹ ਕਿੰਨੇ ਸੂਏ ਸੂਈ ਆ?
ਦੂਜੇ ਸੂਏ।
ਦੂਜੇ ਸੂਏ। ਕਹਿ ਕੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 4-5 ਦਿਨ।
ਮਗਰ ਕੀ ਆ ਬੱਚਾ?
ਮਗਰ ਕੱਟੀ।
ਮਗਰ ਕੱਟੀ ਆ। ਠੀਕ ਆ। ਤੇ ਗੱਲ ਕਰੀਏ ਬਾਈ ਦੁੱਧ ਦੀ, ਦੁੱਧ ਕਿੰਨਾ ਇਹਦੇ ਥੱਲੇ ਹੋਣਾ?
14-15 ਕਿਲੋ।
14-15 ਕਿਲੋ। ਜੇ ਮੰਨ ਲਓ ਮੱਝ ਇੱਥੇ ਵੇਚੀ ਤਾਂ ਠੀਕ ਆ, ਜੇ ਘਰੇ ਲੈ ਕੇ ਤਸੱਲੀ ਨਾਲ ਕਿੰਨਾ ਚਵਾ ਦੋਗੇ?
ਇੰਨੇ ਚਵਾ ਦਿਆਂਗੇ।
14-15 ਕਿਲੋ ਚਵਾ ਦੋਗੇ। ਠੀਕ ਆ। ਤੇ ਰੇਟ ਦੀ ਗੱਲ ਕਰੀਏ ਬਈ, ਰੇਟ ਕਿੰਨਾ ਕਰਤਾ?
ਡੇਢ ਕਰ ਦਿਆਂਗੇ। ਡੇਢ।
1.5 ਲੱਖ। ਲੈਣ ਦੇਣ ਕਿੱਥੋਂ ਤੱਕ ਹੋ ਜੂ?
ਦੇ ਦਾਂਗੇ 1.35 ਦੀ।
1.35 ਦੀ। ਬਾਕੀ ਫੋਨ ਤੇ ਗੱਲਬਾਤ ਹੋ ਜੂ ਹਨਾ। ਵਪਾਰ ਦਾ ਕੰਮ ਹੈਗਾ? ਕਿੰਨੇ ਕੁ ਪਸ਼ੂ ਘਰੇ ਹੁੰਦੇ ਆਪਣੇ ਕੋਲੇ ਵਪਾਰ ਦੇ?
14-15 14-15 ਪਸ਼ੂ।
14-15। ਅਜੀਤ ਰਮਾਣਾ ਸਿੰਘ, ਪਿੰਡ ਘਰ ਕਿੱਥੇ ਰਹਿ ਗਿਆ ਆਪਣਾ?
ਮੇਰਾ ਘਰ ਪਿੰਡ ਦੇ ਵਿਚਾਲੇ।
ਪਿੰਡ ਦੇ ਵਿਚਾਲੇ ਆ। ਠੀਕ ਆ। ਲੈ ਵੀ ਬਾਈ ਦਾ ਪਿੰਡ ਹੈਗਾ ਰਮਾਣਾ ਅਜੀਤ ਸਿੰਘ, ਬਾਜੇਖਾਨੇ ਕੋਲੇ ਰਹਿ ਜਾਂਦਾਗਾ। ਤੇ ਬਾਕੀ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਬਾਈ ਕਹਿੰਦਾ 14-15 ਕਿਲੋ ਦੁੱਧ ਹੈਗਾ, 1.5 ਲੱਖ ਰੁਪਈਆ ਮੰਗਦਾਗਾ, 1.35 ਦੇ ਦਾਂਗੇ। ਬਾਕੀ ਬਾਈ ਕਹਿੰਦਾ ਫੋਨ ਤੇ ਗੱਲਬਾਤ ਹੋ ਜੂ। ਨੰਬਰ ਬੋਲ ਦੇ ਬਾਈ ਆਪਣਾ ਇੱਕ ਵਾਰੀ।
98770
98770 26260, ਠੀਕ ਆ, ਇਹ ਨੰਬਰ ਆ ਬਾਈ ਦਾ। ਬਾਕੀ ਤੁਸੀਂ ਜੇ ਪਸ਼ੂ ਹੋਰ ਵੀ ਖਰੀਦਣੇ ਆ, ਬਾਈ ਦਾ ਵਪਾਰ ਦਾ ਕੰਮ ਹੈਗਾ, ਤਾਂ ਚੰਗੇ ਦੁੱਧ ਵਾਲੇ ਘਰੋਂ ਤਸੱਲੀਆਂ ਚੋ ਕੇ ਦੋ ਡੰਗ ਤਾਂ ਬਾਈ ਤੋਂ ਤੁਸੀਂ ਪਸ਼ੂ ਜਿਹੜੇ ਲਿਆ ਸਕਦੇ ਹੋ। ਤੁਹਾਨੂੰ ਇੱਕ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ ਨਾ, ਬਾਕੀ ਡਿਟੇਲ ਬਾਈ ਤੋਂ ਸਾਰੀ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਬਾਕੀ ਇਹਦੇ ਬਾਈ ਕੋਲੇ 60-70 ਜਿਹੜੇ ਪਸ਼ੂ ਬਾਈ ਕਹਿੰਦਾ ਹਰ ਵਕਤ ਆਪਣੇ ਕੋਲੇ ਘਰੇ ਹੁੰਦੇ ਹੈਗੇ। ਵੱਡੇ ਪੱਧਰ ਤੇ ਕੰਮ ਆ ਬਾਈ ਦਾ ਵਪਾਰ ਦਾ। ਤੇ ਬਾਕੀ ਦੇ ਚੰਗੇ ਪਸ਼ੂ ਲੈਣੇ ਆ, ਕਿਸੇ ਵੀ ਲੈਣੇ ਆ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਲੈ ਕੇ ਦੇਵਾਂ ਤੁਹਾਨੂੰ। ਆਹ ਝੋਟੀ ਦੇ ਸਕਦੇ ਹੋ, ਥਣ ਹਵਾਨਾ ਬਣਾਉਣੇ ਤੇ ਥਣ ਹਵਾਨਾ ਤੁਹਾਨੂੰ ਕਿਰਾਂ ਨੇੜਿਓਂ ਦਿਖਾਉਣਾ ਬੈਕ ਸਾਈਡ ਤੋਂ ਨਾ, ਦੇਖੋ ਤੁਸੀਂ। ਤੇ ਬਾਕੀ ਇਹਦੇ ਚੱਕਰ ਦਾ ਕਰਕੇ ਆਪਾਂ ਤੁਹਾਨੂੰ ਸਮਾਰ ਕਿਹੜੀ ਤੋਰ ਕੇ ਨਹੀਂ ਦਿਖਾ ਸਕਦੇ। ਚੰਗੇ ਪਸ਼ੂ ਆ ਬਾਈ ਕੋਲੇ। ਬਾਕੀ ਬਾਈ ਨਾਲ ਗੱਲ ਕਰਦੇ ਆਪਾਂ। ਕੀ ਹਾਲ ਆ ਬਾਜੀ?
ਵਧੀਆ।
ਕੀ ਹਾਲ ਆ?
ਵਧੀਆ।
ਠੀਕ ਆ। ਕੀ ਨਾਮ ਆ ਤੇਰਾ?
ਰਮਨ।
ਰਮਨ, ਪਿੰਡ ਕਿਹੜਾ ਹੈਗਾ?
ਬਠਿੰਡਾ।
ਖਾਸ ਬਠਿੰਡਾ, ਠੀਕ ਆ।
ਹਾਂ।
ਆਪਣੇ ਕੋਲੇ ਘਰੇ ਕਿੰਨੇ ਕੁ ਪਸ਼ੂ ਹੁੰਦੇ ਹੈਗੇ?
ਹੈਗੇ ਆ 60।
60 ਕੁ, ਠੀਕ ਆ। ਮੱਝਾਂ ਹੀ ਆ ਕਿ ਗਾਈਆਂ ਵੀ ਹੁੰਦੀਆਂ?
ਮੱਝਾਂ ਮੱਝਾਂ।
ਮੱਝਾਂ ਗੀਆਂ, ਨੌਰਾ ਗਾ ਬਠਿੰਡੇ, ਠੀਕ ਆ। ਤੇ ਕਿੱਥੋਂ ਕੁ ਲੈ ਕੇ ਕਿੱਥੋਂ ਤੱਕ ਪਸ਼ੂ ਹੁੰਦੇ ਆਪਣੇ ਕੋਲੇ, ਕੀ ਰੇਟ ਦੇ ਹੁੰਦੇ ਆ?
ਸਾਰੇ ਰੇਟ ਦੀ ਹੁੰਦੇ।
ਸਾਰੇ ਰੇਟ ਦੇ ਹੁੰਦੇ ਆ। ਮੰਨ ਲਓ ਵੀ ਜਿਹੜਾ ਵੀਡੀਓ ਦੇਖੂਗਾ, ਕਿਸੇ ਵੀ ਤਰ੍ਹਾਂ ਦਾ ਪਸ਼ੂ ਸੋਥੋਂ ਖਰੀਦ ਸਕਦਾ ਗਾ, ਘਰੋਂ ਤਸੱਲੀ ਕਰਕੇ ਦੁੱਧ ਚਵਾ ਕੇ, ਠੀਕ ਆ।
ਹਾਂ ਹਾਂ, ਕਿਸੇ ਵੀ ਤਰ੍ਹਾਂ। ਹਾਂ।
ਜਿਹੜੀ ਆਪਾਂ ਹੁਣ ਇਹ ਮੱਝ ਤੋਰੀ ਹੈਗੀ, ਕਿੰਨੇ ਸੂਏ ਸੂਈ ਆ ਇਹ?
ਇਹ ਦੂਜੇ ਸੂਏ ਸੂਈ ਹੈ।
ਠੀਕ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ 5-6 ਦਿਨ।
5-6 ਦਿਨ। ਬੱਚਾ ਕੀ ਹੈ ਮਗਰ?
ਕੱਟੀ ਹੈ।
ਮਗਰ ਕੱਟੀ ਆ। ਦੁੱਧ ਦੀ ਗੱਲ ਕਰੀਏ, ਦੁੱਧ ਇਸ ਟਾਈਮ ਕਿੰਨਾ ਹੋਊ ਇਹਦੇ ਥੱਲੇ?
ਇਹ 12 ਕਿਲੋ, 15 ਕਿਲੋ ਹੈ।
15 ਕਿਲੋ ਦੁੱਧ ਹੈਗਾ, ਠੀਕ ਆ। ਤਸੱਲੀ ਨਾਲ ਚਵਾ ਸਕਦਾਗਾ?
ਹਾਂਜੀ ਹਾਂਜੀ।
ਠੀਕ ਆ। ਲੈ ਵੀ ਬਾਈ ਕਹਿੰਦਾ 15 ਕਿਲੋ ਦੁੱਧ ਹੈਗਾ, ਬਾਕੀ ਜਵਾਕ ਨੂੰ ਪਤਾ ਨਹੀਂ, ਕਹਿੰਦਾ 12 ਕਿਲੋ ਆ, ਬਾਕੀ 15 ਕਿਲੋ ਆ। ਦੋਸਤੋ, ਜੇ ਤੁਹਾਨੂੰ ਪਸੰਦ ਆ ਗਈ ਤਾਂ ਤਸੱਲੀ ਨਾਲ ਤੁਸੀਂ ਦੋ ਡੰਗ ਘਰੋਂ ਚਵਾ ਕੇ ਲਿਜਾ ਸਕਦਾ।
ਹਾਂ, ਲੈ ਕੇ ਸਰ।
ਇਹ ਮੱਝ ਲੈਣੀ ਹੋਈ ਤਾਂ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਤੇ ਜੇ ਹੋਰ ਪਸ਼ੂ ਲੈਣੇ, ਬਾਈ ਕਹਿੰਦਾ 60-70 ਪਸ਼ੂ ਜਿਹੜੇ ਆਪਣੇ ਕੋਲੇ ਘਰੇ ਹੁੰਦੇ ਹੈਗੇ, ਉਹਨਾਂ 'ਚੋਂ ਤੁਹਾਨੂੰ ਇੱਕ ਅੱਧਾ ਪਸੰਦ ਆਈ ਜਾਊ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਤਾਂ ਸੰਪਰਕ ਕਰ ਲਿਓ। ਨੰਬਰ ਬੋਲ ਦੇ ਇੱਕ ਵਾਰੀ ਆਪਣਾ।
93562।
ਕਿੰਨਾ?
93562।
93562 95502, ਠੀਕ ਆ।
95502।
ਤੇ ਇਹ ਮੱਝ ਦੀ ਗੱਲ ਕਰੀਏ ਆਪਾਂ, ਕਿੰਨਾ ਦੁੱਧ ਆ, ਕੀ ਰੇਟ ਕਰਤਾ ਇਹਦਾ?
ਇਹਦੇ ਡੇਢ ਕਰਦੇ ਆ।
ਡੇਢ ਆ, ਠੀਕ ਆ।
ਹਾਂਜੀ।
ਲੈਣ ਦੇਣਾ?
ਲੈਣ ਦੇਣ 140।
140, ਠੀਕ ਆ। ਬਾਕੀ ਫੋਨ ਤੇ ਗੱਲਬਾਤ ਹੋ ਜੂ ਹਨਾ?
ਹੋ ਜੀ, ਹੋ ਜੀ।
ਠੀਕ ਆ। ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਵੇ ਤੁਹਾਡੇ ਕੋਲ ਆ ਸਕਦੇ ਆ?
ਆ ਜਾਓ, ਆ ਜਾਓ।
ਠੀਕ ਆ। ਲੈ ਵੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਮੁੱਲ ਇਹਦਾ 1.5 ਲੱਖ ਆ, ਲੈਣ ਦੇਣ 140 ਕਰ ਲੂ, ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋਗੇ। ਖਾਸ ਬਠਿੰਡੇ ਤੋਂ ਆ ਬਾਈ। 60-70 ਪਸ਼ੂ ਬਾਈ ਕਹਿੰਦਾ ਆਪਣੇ ਕੋਲੇ ਹਰ ਵਕਤ ਘਰੇ ਆਉਂਦੇ ਆ। ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਤਾਂ ਤੁਸੀਂ ਬੱਚੀ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ, ਠੀਕ ਹੈ ਜੀ।
ਲੈ ਸਕਦੇ। ਠੀਕ ਹੈ।
ਦੋਸਤੋ, ਤੁਹਾਨੂੰ ਇੱਕ ਤੀਜੇ ਸੂਏ ਦੀ ਜਿਹੜੀ ਮੱਝ ਤੋਰ ਕੇ ਦਿਖਾਉਣਾ, ਬਾਬਾ ਲੈ ਕੇ ਆਇਆ ਮੰਡੀ ਤੇ। ਬਾਕੀ ਤੁਹਾਨੂੰ ਡਿਟੇਲ ਸਾਰੀ ਲੈ ਕੇ ਦੇਵਾਂਗੇ ਬਾਬੇ ਤੋਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਪਹਿਲਾਂ ਤੁਸੀਂ ਤੁਰਦੇ ਹੋ ਚੈੱਕ ਕਰ ਲਿਓ ਬੋਡੀ ਬਣਤਰ ਦੀ, ਬੋਡੀ ਸਟਰਕਚਰ ਦੀ। ਸਮਾਰ ਕੇ ਆਪਾਂ ਜਿਹੜੀ ਤੁਹਾਨੂੰ ਤੋਰ ਕੇ ਬਾਹਲੀ ਦਿਖਾ ਨਹੀਂ ਸਕਦੇ, ਕਿਉਂਕਿ ਜਿਹੜਾ ਮੀਂਹ ਪਈ ਜਾਂਦਾ, ਹੁਣ ਵੀ ਪਈ ਜਾਂਦਾ ਇਸ ਟਾਈਮ, ਤੁਹਾਨੂੰ ਵੀਡੀਓ ਦੇ ਵਿੱਚ ਦਿਖਦਾ ਹੋਊਗਾ ਹਨਾ। ਬਾਕੀ ਦੇ ਥਣ ਹਵਾਨਾ ਇਧਰੋਂ ਸਾਈਡ ਤੋਂ ਜਿਹੜਾ ਇੱਥੋਂ ਦੇ ਸਕਦੇ ਹੋ ਤੁਸੀਂ। ਤੇ ਬਾਕੀ ਰੇਟ ਦੀ ਤੇ ਦੁੱਧ ਦੀ ਆਪਾਂ ਤਸੱਲੀ ਕਰਾਵਾਂਗੇ ਬਾਬੇ ਤੋਂ ਵੀ ਕੀ ਮਾਲ ਮੁੱਲ ਕਰਦਾ, ਕਿੱਥੋਂ ਤੱਕ ਦਊਗਾ, ਕੀ ਰੇਟ ਕਰਦਾ, ਸਾਰੀ ਗੱਲਬਾਤ ਬਾਬੇ ਨਾਲ ਕਰਾਂਗੇ। ਤੇ ਦੇਖੋ ਤੁਸੀਂ ਲਾਸਟ ਤੱਕ ਨਾ, ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਬੇ ਨਾਲ ਸੰਪਰਕ ਕਰ ਲਿਓ। ਘਰੇਲੂ ਮੱਝ ਲੱਗਦੀ ਆ, ਉੱਥੇ ਬੰਨ੍ਹ ਲਿਓ।
ਦੇ ਸਕਦਾ ਥਣ ਹਵਾਨਾ ਇਧਰੋਂ ਸਾਈਡ ਤੋਂ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿੰਦੇ ਆਪਾਂ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਕੋਠੇ ਕਾਮੇ ਕੇ।
ਠੀਕ ਹੈ ਜੀ, ਜ਼ਿਲ੍ਹਾ ਕਿਹੜਾ ਰਹਿ ਜਾਂਦਾ ਆਪਾਂ ਨੂੰ?
ਬਠਿੰਡਾ, ਬਠਿੰਡਾ, ਸਾਰਾ ਕੁਝ ਹੀ ਬਠਿੰਡਾ।
ਬਠਿੰਡਾ। ਠੀਕ ਆ ਬਾਬਾ, ਇਹ ਕਿੰਨੇ ਸੂਏ ਸੂਈ ਆ?
ਤੀਜੇ ਸੂਈ ਹੈ।
ਤੀਜੇ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 5-7 ਦਿਨ।
5-7 ਦਿਨ। ਬੱਚਾ ਕੀ ਹੈ ਮਗਰ ਇਹਦੇ?
ਕੱਟਾ।
ਮਗਰ ਕੱਟਾ ਗਾ। ਘਰ ਦੀ ਮੱਝ ਹੈਗੀ ਕਿ ਵਪਾਰ ਦਾ ਕੰਮ ਆ?
ਘਰ ਦੀ, ਘਰ ਦੀ। ਨਾ, ਘਰ ਦੀ।
ਘਰ ਦੀ ਹੈਗੀ। ਤੇ ਦੁੱਧ ਦੀ ਗੱਲ ਕਰੀਏ ਬਾਬਾ, ਇਹਨੇ ਦੂਜੇ ਸੂਏ ਕਿੰਨਾ ਕੱਢਿਆਗਾ?
ਦੁੱਧ 16 ਕਿਲੋ ਜੀ, 16 ਕਿਲੋ।
ਦੂਜੇ ਸੂਏ।
ਹਾਂ, ਹੁਣ ਤਾਂ ਇੰਨਾ ਕੀ ਦੇਊਗੀ, 16 17 ਹੀ ਬਸ, ਵੱਧ ਨਹੀਂ ਦਿੰਦੀ।
ਹੁਣ ਕੀ ਉਮੀਦ ਹੈ ਇਹ ਤੋਂ, ਕਿੰਨਾ ਕੁ ਦੇ ਜੂ? 16-17 ਕਿਲੋ। ਠੀਕ ਆ, ਜੇ ਕੋਈ ਵੀਡੀਓ ਦੇਖ ਕੇ ਤੁਹਾਡੇ ਨਾਲ ਸੰਪਰਕ ਕਰਦਾ, ਘਰੇ ਚਬਾ ਦੋਗੇ ਨਾ?
ਹਾਂ ਹਾਂ ਹਾਂ, ਤਿੰਨ ਟਾਈਮ, ਚਾਰ ਟਾਈਮ ਤੋਰੇ
ਤਿੰਨ ਟਾਈਮ ਚੋ ਕੇ ਲਿਜਾ ਸਕਦਾ। ਠੀਕ ਆ। ਲੈ ਵੀ ਬਾਬਾ ਕਹਿੰਦਾ ਭਲਾ ਤਿੰਨ ਦੀ ਭਲਾ ਪੈਸੇ ਕਹਿੰਦਾ ਬਾਅਦ ਚ ਦੇਵੇ, ਭਲਾ ਦੀ ਚਾਰ ਡੰਗ ਚੋਲੇ ਬੰਦਾ।
ਪੈਸੇ ਬਾਅਦ ਸਾਈ ਕੱਲੀ ਸਾਈ ਵੀ ਨਹੀਂ ਫੜਨੀ
ਠੀਕ ਆ, ਵੀ ਤਸੱਲੀ ਕਰਕੇ ਫੇਰ ਪੈਸੇ ਦੇ ਜੇ।
ਜਮਾ। ਜਦੋਂ ਅਗਲੇ ਤਸੱਲੀ ਹੋਊ ਉਦੋਂ ਲੈ ਜੇ, ਘਰੇ ਦੀ ਵੀ ਤਸੱਲੀ ਹੋਊ ਅਗਲੇ ਦੇ।
ਠੀਕ ਆ, ਠੀਕ ਆ। ਲੈ ਵੀ ਬਾਬਾ ਕਹਿੰਦਾ ਘਰ ਦੀ ਮੱਝ ਆ, ਪੂਰੀ ਤਸੱਲੀ ਵਾਲੀ ਮੱਝ ਆ ਗਈ। ਬਾਬਾ ਰੇਟ ਕੀ ਕਰਤਾ ਫਿਰ ਇਹਦਾ?
ਰੇਟ ਇਹਦਾ 1,40,000।
40,000। ਠੀਕ ਆ, ਲੈਣ ਦੇਣ ਕਿੱਥੋਂ ਤੱਕ ਦੇਂਗਾ?
ਉਹ ਪੰਜ ਸੱਤ ਹੋਰ ਛੱਡ ਦਾਂਗੇ।
5-7 ਹਜ਼ਾਰ ਹੋਰ ਹੋ ਜੂ। ਨੰਬਰ ਬੋਲ ਦੇ ਤੇਰਾ ਇੱਕ ਵਾਰੀ।
ਨੰਬਰ 97 793 10444।
97 793 10444।
44।
ਠੀਕ ਆ। ਲੈ ਵੀ ਬਾਬੇ ਦਾ ਇਹ ਪਿੰਡ ਆ, ਨੰਬਰ ਹੈਗਾ ਤੇ ਬਠਿੰਡੇ ਦੇ ਨਾਲ ਹੀ ਰਹਿ ਜਾਂਦਾ ਪਿੰਡ।
ਬਠਿੰਡੇ ਦੇ ਨਾਲ ਹੀ ਹੈ ਮੂਜਾ ਫੈਕਟਰੀ,
ਪਿੰਡ ਦਾ ਕੀ ਨਾਮ ਦੱਸਿਆ ਜੀ?
ਕੋਠੇ ਕਾਮੇ ਕੇ ਮੂਜਾ ਫੈਕਟਰੀ, ਮੂਜਾ ਫੈਕਟਰੀ ਕੋਲੇ।
ਕੋਠੇ ਗਾਮੇ ਕੇ ਠੀਕ ਆ, ਅੰਬੂਜਾ ਫੈਕਟਰੀ ਕੋਲੇ ਬਾਬੇ ਕਾ ਪਿੰਡ ਹੈਗਾ। ਤਾਂ ਤੁਸੀਂ ਬਾਬੇ ਨਾਲ ਸੰਪਰਕ ਕਰ ਲਿਓ। 16 ਕਿਲੋ ਬਾਬਾ ਕਹਿੰਦਾ ਤਸੱਲੀ ਨਾਲ ਚਬਾ ਤੋਲ ਕੇ ਤਸੱਲੀ ਨਾਲ ਦਊ।
ਤੋਲ ਕੇ ਦੇਵਾਂਗੇ, ਤੋਲ
ਤਸੱਲੀ ਵਾਲੀ ਮੱਝ ਆ, ਘਰ ਦੀ ਮੱਝ ਹੈਗੀ।
ਨਾ ਭੋਲਾ
ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਸੰਪਰਕ ਕਰ ਲਓ। ਬਾਬੇ ਦਾ ਨਾਮ ਭੋਲਾ ਗਾ ਤੇ ਭੋਲਾ ਮੌੜ। ਠੀਕ ਆ, ਭੋਲਾ ਮੌੜ ਬਾਬੇ ਦਾ ਨਾਮ ਹੈਗਾ, ਮਸ਼ਹੂਰ ਆ ਪੂਰਾ। ਜੇ ਤੁਸੀਂ ਆਹ ਮੱਝ ਲੈਣੀ ਹੋਈ, ਮਗਰ ਕੱਟਾ ਗਾ, ਤੀਜੇ ਸੂਏ ਸੂਈ ਹੋਈ ਆ, ਤਾਂ ਬਾਬੇ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਠੀਕ ਹੈ। ਉਹ ਮੂੰਹੋਂ ਦੋ ਦੰਦ ਝੋਟੀ, ਫੇਸ ਕੁਆਲਿਟੀ ਤੇ ਸਿੰਗ ਦੇਖੋ ਤੁਸੀਂ, ਛੋਟੇ ਛੋਟੇ ਆ ਹਨਾ। ਤੇ ਬਾਕੀ ਆਪਾਂ ਡਿਟੇਲ ਲਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਕੱਦ ਕਾਠ ਦੇਖੋ ਤੁਸੀਂ ਝੋਟੀ ਦਾ, ਪੂਰੀ ਟੌਪ ਦੀ ਝੋਟੀ ਆ ਗਈ ਮੰਡੀ ਦੀ। ਦੇਖੋ ਤੁਸੀਂ ਕੱਦ ਕਾਠ ਪਿੱਠ ਪੁੜੇ ਦੀ, ਤੇ ਪਹਿਲੇ ਸੂਏ ਜਿਹੜੀ ਸੂਈ ਹੋਈ ਆ ਹਨਾ। ਦੇਖੋ ਤੁਸੀਂ ਮੂੰਹੋਂ ਦੋ ਦੰਦ ਆ ਗਈ, ਫੇਸ ਕੁਆਲਿਟੀ ਦੇਖੋ ਤੁਸੀਂ, ਬਹੁਤ ਸੋਹਣੀ ਝੋਟੀ ਹੈਗੀ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕਿੰਨਾ ਦੁੱਧ ਅੱਧਾ ਤੇ ਕੀ ਮਾਲ ਮੁੱਲ ਕਰਦਾ, ਸਾਰੀ ਡਿਟੇਲ ਬਾਈ ਤੋਂ ਲੈਂਦੇ ਆਪਾਂ। ਦੇਖੋ ਕੱਦ ਕਾਠ ਬਹੁਤ ਆ ਝੋਟੀ ਦਾ, ਦੇਖੋ ਫੇਸ ਕੁਆਲਿਟੀ ਦੀ ਬਹੁਤ ਸੋਹਣੀ ਯਾਰ। ਤੇ ਇਧਰੋਂ ਥਣ ਹਵਾਨਾ ਸਾਈਡ ਤੋਂ ਦੇਖ ਸਕਦੇ ਹੋ ਨਾ। ਦੇਖੋ ਕੱਦ ਕਾਠ ਬਹੁਤ ਆ ਝੋਟੀ ਦਾ, ਡਬਲ ਝੋਟੀ ਹੈਗੀ। ਪਹਿਲੇ ਸੂਏ ਆ, ਮੂੰਹੋਂ ਦੋ ਦੰਦ ਆ, ਸਿੰਗ ਵੀ ਐ ਛੋਟੇ ਛੋਟੇ ਆ, ਬਣਨ ਵਾਲੀ ਝੋਟੀ ਆ। ਦੂਜੇ ਸੂਏ ਜਾ ਕੇ ਇਹ ਝੋਟੀ ਤੁਸੀਂ ਹਿਸਾਬ ਲਾ ਲਓ ਵੀ ਕਿੱਥੇ ਜਾ ਕੇ ਬਣੂਗੀ। ਤੇ ਹੁਣ ਇਹ ਪਹਿਲੇ ਸੂਏ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਕਿਹੜਾ ਪਿੰਡ ਆ ਬਾਬਾ ਆਪਣਾ?
ਕਰਿਆੜ ਵਾਲਾ ਜੀ।
ਕਰਿਆੜ ਵਾਲਾ, ਜ਼ਿਲ੍ਹਾ ਬਠਿੰਡੇ ਹੀ ਰਹਿ ਜਾਂਦਾ ਹਨਾ। ਰਾਮਪੁਰਾ ਬਰਨਾਲਾ ਰੋਡ ਤੇ ਰਹਿ ਜਾਂਦਾ, ਨੇੜੇ ਹੀ ਆ ਇੱਥੋਂ ਕਰਿਆੜ ਵਾਲਾ, 5-7 ਕਿਲੋਮੀਟਰ ਹੀ ਹੋਊ ਨਾ।
ਆਹ ਸੇ ਨੇੜੇ ਹੀ ਆ 4 ਕਿਲੋ। ਹਾਂ,
ਠੀਕ ਆ। ਕਿ ਇਹ ਮੂੰਹੋਂ ਦੋ ਦੰਦ ਆ ਝੋਟੀ?
ਦੋ ਆ ਇਹ।
ਠੀਕ, ਘਰ ਦੀ ਆਪਣੀ?
ਹਾਂ, ਘਰ ਦੀ।
ਠੀਕ ਆ,
ਦੋ ਥਣ ਛੱਡ ਕੇ ਪਾਲੀ ਆ ਇਹ ਮੈਂ ਦੇ।
ਠੀਕ ਆ।
ਇਹਦੀ ਮਾਂ ਸਾਡੇ 20 ਕਿਲੋ ਹੈ।
20 ਕਿਲੋ ਇਹਦੀ ਮਾਂ ਥੱਲੇ। ਠੀਕ ਆ।
ਇਹਦੇ ਥੱਲੇ ਹੁਣ 11 ਕਿਲੋ ਹੈ।
11 ਕਿਲੋ।
ਹਲੇ ਸੂਈ ਨੂੰ 10 ਦਿਨ ਹੋਏ ਅੱਜ।
10 ਦਿਨ ਹੋਇਆ। ਬੱਚਾ ਕੀ ਹੈ ਮਗਰ ਇਹਦੇ?
ਕੱਟਾ ਹੈ।
ਮਗਰ ਕੱਟਾ ਗਾ।
ਦੋਸਤੋ, ਮਗਰ ਕੱਟਾਗਾ। ਬਾਕੀ ਬਾਈ ਕਹਿੰਦਾ ਦੋ ਥਣ ਮੱਝ ਦੇ ਇਹਦੀ ਮਾਂ ਦੇ ਛੱਡ ਕੇ ਕਹਿੰਦਾ ਦੁੱਧ ਚੰਗਾਈ ਹੋਈ ਆ, ਫੇਰ ਪਾ ਲਿਆ।
ਫੇਰ ਪਾਲੀ ਐ
ਕੱਦ ਕਾਠ ਵੀ ਫੇਰ ਆਗਾ, ਦੇ ਸਕਦੇ ਤੁਸੀਂ ਹਨਾ ਵੀ ਮੂੰਹੋਂ ਦੋ ਦੰਦ ਆ ਗਈ। ਜੇ ਦੁੱਧ ਚੁੰਗਿਆ ਗਿਆ ਫੇਰ ਹੀ ਏਦਾਂ ਕੱਦ ਕਾਠ ਕੀਤਾ ਇਹਨੇ।
ਦੋ। ਹੋਰ।
ਤੇ ਬਾਕੀ ਰੇ ਸੂਈ ਹੋਈ ਆ 10 11 ਦਿਨਾਂ ਦੀ, 11 ਕਿਲੋ ਦੁੱਧ ਆ।
ਹਾਂ,
ਠੀਕ ਆ। ਤੇ ਰੇਟ ਦੀ ਗੱਲ ਕਰੀਏ ਬਾਬਾ, ਕਿੰਨਾ ਕਰਤਾ?
ਰੇਟ 1.65 ਤੋਂ ਘੱਟ ਦਿੰਦਾ ਨਹੀਂ।
1.65 ਤੋਂ ਘੱਟ ਦਿੰਦਾ ਨਹੀਂ।
ਹੂੰ।
ਠੀਕ ਆ। ਮੈਂ ਸੁਣਿਆ ਲੱਗੀ ਵੀ ਗਿਆ, ਰੇਟ ਕਿੰਨਾ ਲੱਗਿਆ ਸੀ? ਤੇ ਡੂੜ ਵੀ ਲਾਈ ਗਿਆ ਹਨਾ।
ਹਾਂ, ਲੱਗੀ ਦਾ ਡੂੜ ਵੀ ਲਾਈ ਗਏ ਆ।
ਠੀਕ ਆ। ਤੇ ਪਿੰਡ ਕਰਿਆਲ ਵਾਲਾ ਗਾ, ਜ਼ਿਲ੍ਹਾ ਬਠਿੰਡਾ ਗਾ, ਰਾਮਪੁਰੇ ਤੋਂ 5-4 ਕਿਲੋਮੀਟਰ ਤੇ ਰਹਿ ਜਾਂਦਾ ਗਾ। ਜੇ ਕਿਸੇ ਭਰਾ ਨੇ ਆਹ ਝੋਟੀ ਲੈਣੀ ਹੋਈ ਤਾਂ ਨੰਬਰ ਹੈਗਾ ਆਪਣੇ ਕੋਲੇ?
ਆਹ ਮੁੰਡੇ ਤੋਂ ਪੁੱਛ।
ਲੈ ਵੀ ਬਾਬੇ ਦਾ ਨੰਬਰ ਲੈ ਕੇ ਦੇਣਾ, ਜੇ ਕਿਸੇ ਭਰਾ ਨੇ ਆਹ ਝੋਟੀ ਲੈਣੀ ਹੋਈ। ਬਹੁਤ ਪਲੀ ਹੋਈ ਝੋਟੀ ਹੈਗੀ, 10 ਕਿਲੋ ਦੁੱਧ ਮੰਨ ਕੇ ਚਲੋ। ਬਾਬਾ ਕਹਿੰਦਾ ਮੈਂ ਚੰਗਾਉਂਦਾ ਦੋ ਥਾਂ ਉਹਨਾਂ ਨੂੰ ਹੈ ਜੀ।
ਆਹ ਕਰਿਓ 15 ਹੁਣ ਇਹ ਥੋੜੇ ਦਿਨਾਂ 'ਚ 15 ਕਰਿਓ।
ਠੀਕ ਆ, ਠੀਕ ਆ। 15 ਕਿਲੋ ਦੁੱਧ ਕਰ ਜੂਗੀ।
ਇਹਦੇ ਨਾਲ ਦੀ ਸੂਈ ਖੜੀ ਆ ਇੱਕ ਹੋਰ, ਉਹਦੇ ਥੱਲੇ 15 ਹੈ।
ਠੀਕ ਹੈ ਜੀ। ਉਹਦੇ ਥੱਲੇ 15 ਗਾ।
ਇਹ ਇੱਕੋ ਜਿਹੀਆਂ ਹੀ ਆ ਦੋਨੇ।
ਠੀਕ ਆ, ਠੀਕ ਆ। ਦੋਨੇ ਇੱਕੋ ਜਿਹੀਆਂ ਝੋਟੀਆਂ, ਉਸੇ ਮੱਝ ਦੀਆਂ ਕੱਟੀਆਂ ਹੀ ਆ ਇਹ?
ਹਾਂ ਹਾਂ, ਦੋ ਦੋ ਦੰਦ ਆ ਦੋਨੇ ਹੀ।
ਠੀਕ ਆ, ਠੀਕ ਆ। ਦੋਨੇ ਦੋ ਦੋ ਦੰਦ ਆ ਗਈਆਂ। ਲੈ ਵੀ ਪੂਰੀ ਤਸੱਲੀ ਆ ਨਾ। ਬਾਕੀ ਬਾਬੇ ਨਾਲ ਤੁਸੀਂ ਸੰਪਰਕ ਕਰ ਸਕਦੇ, ਨੰਬਰ ਤੁਹਾਨੂੰ ਆਪਾਂ ਲੈ ਕੇ ਦਿੰਦੇ ਹਾਂ।
94787
94787 25424, ਇਹ ਬਾਬੇ ਦਾ ਨੰਬਰ ਹੈਗਾ, ਪਿੰਡ ਕਰਿਆਲ ਵਾਲਾ।
25424।
ਜੇ ਕਿਸੇ ਭਰਾ ਨੇ ਆ ਝੋਟੀ ਲੈਣੀ, ਬਹੁਤ ਚੰਗੀ ਝੋਟੀ ਆ। ਦੂਜੇ ਸੂਏ ਜਾ ਕੇ ਇਹ ਘੱਟੋ ਘੱਟ 3 3.5 ਲੱਖ ਦੀ ਝੋਟੀ ਬਣਨਾ ਇਹਨੇ, ਉਦੋਂ ਵੱਧ ਵੀ ਬਣ ਸਕਦੇ ਆ। ਬਾਕੀ ਦੇ ਦੁੱਧ ਰਿਕਾਰਡ ਬਾਬਾ ਕਹਿੰਦਾ ਹੁਣ ਵੀ ਇਹ 15 ਕਿਲੋ ਦੁੱਧ ਕਰ ਜੂਗੀ ਤੇ 11 ਕਿਲੋ ਹੋਣਾਗਾ।
ਕਰ ਜੂਗੀ।
ਜੇ ਕਿਸੇ ਭਰਾ ਨੇ ਲੈਣੀ ਤਾਂ ਤੁਸੀਂ ਬਾਬੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ।